ਦੇ ਟੂ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦੱਸੀਆਂ ਸੀਗੀਆਂ ਹੁਣ ਤਫ਼ਤੀਸ਼ ਚ ਪਤਾ ਲੱਗਿਆ ਹੈ ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮਹਿਰੋ ਹੈ ਦੇ ਵਰ ਟ੍ਰਾਈਂਗ ਟੂ ਸੇਵ ਹਿਮ ਥੋੜਾ ਬਹੁਤ ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮਹਿਰੋ ਹੈ ਉਹ ਐਟ ਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ ਇਹਨੂੰ ਮਾਰਨ ਦੀ ਪਲਾਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲੈਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਹਦੀ ਮੂਵਮੈਂਟ ਔਰ ਲਾਈਫ ਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨ ਫੈਕਟ ਕੁਝ ਹੋਟਲ ਜਿ ਵੀ ਨਾ ਨੇ ਆਨ ਐਨ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ ਜਿਹੜੇ ਅਸੀਂ ਤਫਤੀਸ਼ ਚ ਫਾਈਨ ਟਿਊਨ ਕਰਾਂਗੇ ਔਰ फेर ਨਾਨੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅਮਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹਰ ਰਿਹਾ ਪਰ ਅਮਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ ਤੇ ਉਸ ਦਿਨ ਇਹ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅਮਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੇ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ ਉਸ ਟਾਈਮ ਉਹਨੇ ਰੀਜ਼ਨ ਸਾਈਡ ਕੀਤਾ ਕਿ ਮਦਰ ਢਿੱਲੇ ਹੈ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇੱਕ ਤਾਂ ਇਹਨੇ ਕਾਰ ਪ੍ਰੋਮੋਸ਼ਨ ਦੀ ਗਲਤ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਯਾ ਰਿਪੇਅਰ ਵਰਕ ਕਰਾ ਦਾਂਗੇ ਤੇ ਇਹਨਾਂ ਗੱਲਾਂ 'ਚ ਉਹ ਮੰਨ ਗਈ ਤੇ 9 ਤਰੀਕ ਨੂੰ ਅ ਅਮ੍ਰਿਤਪਾਲ ਜਸਪ੍ਰੀਤ ਔਰ ਨਿਮਰਤ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅਮ੍ਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ ਵਟਸਐਪ ਤੇ ਕੰਟੈਕਟ ਕੀਤਾ ਤੇ ਅ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਐ ਉਹ ਕੰਚਨ ਦੀ ਜਿਹੜੀ ਈਓਨ ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਐ ਉਸ ਗੱਡੀ ਚ ਉਹਨੇ ਟਰੈਵਲ ਕੀਤਾ ਪਿੱਛੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪੀਓ ਚ ਇਹ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਨਜੀਤ ਉਹਦੇ ਤੇ ਟਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਦਿਰਾਜ 'ਚ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅਮਰਿਤਪਾਲ ਇਨ ਅ ਵੈਰੀ ਪ੍ਰੀ ਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪੀਓ ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਲ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਉਹ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਤੇ ਉਹ ਬੋਥ ਇਨਸਾਈਡ ਤੇ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਜਨ ਉਹ ਨਿਮਰਤ ਬਾਹਰ ਆ ਗਏ ਉ ਆਪਣੀ ਗੱਡੀ 'ਚ ਉਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ-ਨਾਲ ਰਹੀਆਂ ਪਹਿਲੇ ਇਧਰ-ਉਧਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇਧਰ-ਉਧਰ ਜਿਵੇਂ ਪੁੱਚੋ ਦੇ ਨੇੜੇ ਤੇੜੇ ਆਊਟਲੈਟਸ ਤਾਂ ਵੀ ਗੇੜਾ ਦਿੰਦੇ ਨੇ ਸੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ ਤੇ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋਗੋ ਲਾ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਜਿਹੜਾ ਉਹ ਸਕੋਰਪੀਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਐਸਕੋਰਪੀਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬਹਿ ਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਤੇ ਘੁੰਮਦੇ ਰਹੇ देन ਫਾਈਨਲੀ ਐਟ 1.0 ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕ ਉਹਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ देन ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰਿਜਿਸਟਿਡ ਜੋ ਕੁਛ ਕਿਛ ਪਤਾ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅਮਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤਜੀਤ ਤੇ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਜਿਹੜੇ ਦੋਨੋਂ ਫੋਨ ਸੀਗੇ ਉਹ ਅਮਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅਮਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿੱਚ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤਜੀਤ ਇੱਕ ਪਾਸੇ ਜਸਪ੍ਰੀਤ ਦੈਨ ਅੰਮ੍ਰਿਤ ਨੇ ਇਹ ਇਨਾਂ ਨੂੰ ਕਿਹਾ ਅੰਮ੍ਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹਨੇ ਆਪਣਾ ਕਮਰ ਕਸ ਲਾ ਕੇ ਉਹਦੇ ਗਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅੰਮ੍ਰਿਤ ਐ ਅੱਗੇ ਉਹਨੇ ਉਹਦਾ ਗਲਾ ਘੋਟਿਆ ਐਂਡ ਦੇ ਕੰਟੀਨਿਊਡ ਥਿਸ ਟੀਲ ਐਟ ਲੀਸਟ 10 ਟੂ 15 ਮਿੰਟਸ ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ देन फाइनली शी पास्ट अवे ਉਸ ਤੋਂ ਬਾਅਦ ਇਹਦੀ ਜੋ ਪਹਿਲਾਂ ਹੀ ਪਲਾਨ ਸੀਗਾ ਕਿ ਉਸ ਤੋਂ ਬਾਅਦ ਇਹ ਜਿਹੜਾ પેટ્રોલ ਪੰਪ ਤੇ ਗੱਡੀ ਇਹਨਾਂ ਨੇ ਐਨ ਸਕੋਰਪੀਓ ਆਪਣੇ ਲਗਾਈ ਸੀਗੀ ਵੈਨ ਦੇ ਰੀਚਡ ਦੈਟ પેટ્રોલ ਪੰਪ ਉੱਥੇ ਆਲਰੇਡੀ ਉਹਨਾਂ ਦੇ ਪੁੱਜਣ ਤੋਂ ਪਹਿਲਾਂ ਜੋ ਹੁਣ ਤਫ਼ਤੀਸ਼ ਚ ਪਤਾ ਲੱਗਿਆ ਇੱਕ ਰਣਜੀਤ ਸਿੰਘ ਵਾਸੀ ਵਾਸੀ ਵਿਲੇਜ ਸੋਹਲ थाना ਚਬਾਲ ਤਰਨਤਾਰਨ ਉਹ ਤੇ ਇੱਕ ਹੋਰ ਨਾਮਾ ਲੂ ਵਿਅਕਤੀ ਇੱਕ ਛੋਟੀ ਗੱਡੀ ਸਵਫਟ ਯਾ I10 ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੇ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ देयर ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦਾ ਪਲਾਨ ਤੇ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਡ ਥੈਮ ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ ਚ ਲਗਾ ਕੇ ਆ ਗਿਆ then when they came out ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ 'ਚ ਫਾਹਾ ਪਾਇਆ ਸੀ ਉਹ ਵਿੱਚ ਹੀ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅਮਰਿਤਪਾਲ ਨੂੰ ਕਿ ਇਦਾਂ ਤਾਂ ਹੋ ਗਿਆ ਤੇ ਅਮਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਘਟ ਕੇ ਲਿਆਓ ਸੋ ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ ਚ ਪਰ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਨਾਂ ਤੋਂ ਕੱਢਿਆ ਗਿਆ ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ ਚ ਕੱਢੀ ਤੇ ਫਿਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ ਚ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਬਾਰਿਸ਼ ਸੀ ਫਿਰ ਇਨ ਸਕੋਰਪੀਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅਮਰਿਤਪਾਲ ਐ ਥਰੋਅਆਊਟ ਹੀ ਵਾਸ ਪ੍ਰੈਜ਼ੈਂਟ देयर ਕਨਸਪੀਰੇਟਰ ਤਾਂ ਉਹ ਸੀਗਾ ਹੀ ਸੀਗਾ ਬਟ ਇਵਨ ਵਾਈਲ ਕਮਿਟਿੰਗ ਦਾ ਐਕਟ ਆਫ ਮਰਡਰ ਹੀ ਵਾਸ ਫੁਲੀ ਪਾਰਟ ਆਫ ਦਾ ਪਲਾਨ ਤੈ ਤਿੰਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਹਦੇ ਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ ਬੀ ਐਨ ਐਸ ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮ ਵਾਲੂ ਵਿਅਕਤੀ ਹੈ ਬਿਕਾਉਜ਼ ਦੇ ਵਰ ਆਲਸੋ ਪਾਰਟ ਆਫ ਦਾ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ ਚ ਨਾਮਿਨੇਟ ਕਰ ਲਿਆ ਡੀ ਡੀ ਆਰ ਐਂਟਰੀ ਪਾ ਕੇ 14 ਤਰੀਕ ਨੂੰ uh, 120 ਬੀ ਦੇ ਤਹਿਤ ਔਰ ਕਿਉਂਕਿ ਵਕਤ-ਵਕਤ ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟ ਵੀ ਹੈਲਪ ਲੈ ਕੇ ਵੀ ਅਸੀਂ ਅਮਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਬਟ ਉਹ ਛਾਪੇ ਮਾਰੀ ਜਿੱਥੇ ਮਿਲਿਆ ਨਹੀਂ ਸੋ ਕੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕਆਊਟ ਸਰਕੂਲਰ ਹੁੰਦਾ ਹੈ ਇਹਦੀ ਜਿਹੜੀ ਡਿਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਥੈਨ ਵੀ ਈਵਨ ਚੈੱਕਡ ਫਰਮ ਦ ਜਿਹੜੇ ਦੇ ਟਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਹੈ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲੈਨਿੰਗ ਇੰਨੀ ਛਾਤਰ ਸੀਗੀ ਕਿ ਜਿਸ ਦਿਨੇ ਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਛਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ 7:30 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ ਹੀ ਫਲੈਡ ਟੂ ਯੂਨਾਈਟਿਡ ਅਰਬ ਏਮੀਰੇਟਸ ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਥੀ ਹੈਡ ਪਲਾਨਡ ਇਟ ਸੋ ਵੈਲ ਕਿ ਇਹਨੇ ਮਹੀਨਿਆਂ ਤੋਂ ਪਲਾਨ ਕਰ ਰਿਆ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦੀਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ सो so, यदी एल ओ सी जारी हो गई है एंड ऑल द एयरपोर्ट साहब इन्फॉर्म के साथ केस का मर्डर केस मर्डर क्यूज वॉन्टेड है ही हैज़ टू बी डिटेन और इस तु तो इलावा क्योंकि बार चला गया तो सा वटेड है सो वी विल टाई अप विद अदर अथॉरिटीज अदर एजेंसीज य डि डिपोर्ट कराने का जो प्रोसीजर है वो हूँ फॉलो किया जाएगा ਮੈਨੂੰ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ 30 ਦੇ ਸਬੰਧ ਸੀ ਉਹ ਬੈਨ ਕਰ ਦਿੱਤੇ ਗਏ ਨੇ ਉਹ ਕਿਹੜੇ ਹਸਟਲ ਦਾ ਮੈਂ ਕਰਾ ਰਿਹਾ ਜਿਹੜੀ ਕਰਿਆ ਗਿਆ ਸੀ ਅ ਅੱਜ ਵੀ ਅਸੀਂ ਵੀ ਜਿੰਨੇ ਅਕਾਊਂਟਸ ਸਪੈਸ਼ਲੀ ਜਿਹੜਾ ਅਕਾਊਂਟਸ 4 ਲੱਖ ਤੋਂ ਵੱਧ ਫੋਲੋਅਰ ਸੀਗੇ ਉਹ ਵਾਲਾ ਅਕਾਊਂਟ ਵੀ ਇਹਨਾਂ ਨੇ ਸਸਪੈਂਡ ਅਸੀਂ ਅਥਾਰਟिटीज ਨੂੰ ਲਿਖਿਆ ਤੇ ਸਾਡੇ ਜਿਹੜਾ ਸਾਈਬਰ ਸਾਈਬਰ ਪੁਲਿਸ ਹੈੱਡਕ quarter ਲੈਵਲ ਹੈ ਉਹਨਾਂ ਵੱਲੋਂ ਵੀ ਵਕ ਵਕ ਜਿਹੜੇ ਵੀ ਇਸ ਤਰ੍ਹਾਂ ਦੇ 네ਗੇਟਿਵ ਮੈਸੇਜ ਕਨਵੇ ਕਰ ਰਹੇ ਆ ਵੀ ਆਰ ਟ੍ਰਾਈਂਗ ਟੂ ਗੈਟ ਦੋਜ਼ ਆਲਸੋ ਸਸਪੈਂਡਡ ਔਰ ਇਨੀਸ਼ਲ ਵਾਲਾ ਤਾਂ ਕੱਲ ਹੋਈ ਗਿਆ ਸੀਗਾ ਕੋਈ ਪਤਾ ਚੱਲ ਰਿਹਾ ਜੀ ਕਿ ਕਹਿੰਦਾ ਕਿ ਉਹ ਦੇਸ਼ ਚਲੇ ਗਿਆ ਮੈਂ ਕਿਹੜੀ ਕੰਟਰੀ ਚਲੇ ਗਿਆ ਨਹੀਂ ਪਿੱਟ ਜੀ ਇਹਦੀ ਜਿਹੜੀ ਟਰੈਵਲ ਹਿਸਟਰੀ ਅਸੀਂ ਕਢਾਈ ਹੈ ਉਹਦੇ 'ਚ ਲਿਖਿਆ ਹੋਇਆ ਹੈ ਕਿ ਆਈਸੀਪੀ ਅੰਮ੍ਰਿਤਸਰ ਤੋਂ ਇਹਨੇ 9:30 ਬਜੇ ਇਹ ਜਿਹੜੀ ਬਲਾਤਕਾਰ ਦੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ ਕਿ ਅਸੀਂ ਜਦੋਂ ਪੋਸਟਮਾਰਟਮ ਦੇ ਕੁਐਰੀਸ ਪਾਉਂਦੇ ਆ ਅਸੀਂ ਇਹ ਕੁਐਸਚਨ ਪੁੱਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੂਅਲ ਅਸੌਲਟ ਰਿਪੋਰਟਡ ਬਟ ਹਲੇ ਸਾਨੂੰ ਪੋਸਟਮਾਰਟਮ ਦਾ ਰਿਪੋਰਟ ਨਹੀਂ ਆਈ ਇਸ ਕਰਕੇ ਇਟ ਇਜ਼ ਟੂ ਪ੍ਰੀਲੀਮਿਨਰੀ ਫॉर मी ਟੂ ਕਮੈਂਟ ਮੈਂ ਜੋ ਖਾਹ ਬਾਬਸ ਲੈਂ ਕੇ ਆ ਰਹੇ ਹਾਂ ਇਸ ਮਤਲਬ ਜਿਵੇਂ ਬਿਟਾ ਬਿਟਾ ਰਹਾ ਰਹੇ ਸੀ ਡੈਫੀਨਿਟਲੀ ਜੀ ਹੋਤਾ ਸੀ ਪਹਿਲਾਂ ਵੀ ਡਿਸਟਰਕਸ਼ਨ ਆਫ ਐਵਿਡੈਂਸ ਦਾ ਸੈਕਸ਼ਨ ਤਾਂ ਅਸੀਂ ਲਾਇਆ ਹੋਇਆ ਸੀ ਇਹ ਗੱਲ ਉਹਨਾਂ ਨੇ ਪਹਿਲਾਂ ਦੱਸਤੀ ਸੀ ਬਟ ਦ ਨਿਊ ਥਿੰਗ ਇਜ਼ ਥੈਟ ਅਮਰਿਤਪਾਲ ਵਾਸ ਇਨਵੋਲਡ ਇਨ ਕਮਿਟਿੰਗ ਦ ਮ ਉਹਨਾਂ ਦਾ ਪਤਾ ਲੱਗ ਗਿਆ ਕਿ ਉਹ ਨਾਲ ਤਾਂ ਹੀ ਚਲੇ ਗਏ ਇਹਨਾਂ ਦੇ ਦੇਖੋ ਜੀ ਰਣਜੀਤ ਜਿਹੜਾ ਉਹਦੀ ਤਾਂ ਸਾਨੂੰ ਡੀਟੇਲਸ ਪਤਾ ਲੱਗੀਆਂ ਉਹਦੇ ਤੇ ਛਾਪੇਮਾਰੀ ਕੀਤੀ ਹੈ ਉਹ ਵੀ ਫਰਾਰ ਹੈ ਅਸੀਂ ਉਹਦਾ ਵੀ ਲੁਕਆਊਟ ਸਰਕੂਲਰ ਜਾਰੀ ਕਰ ਰਹੇ ਹਾਂ ਤੇ ਜਿਹੜਾ ਦੂਜਾ ਬੰਦਾ ਇਹ ਹੁਣ ਦੇ ਦੋਸ਼ੀਆਂ ਤੋਂ ਹਲੇ ਤੱਕ ਉਹਦੀ ਆਈਡੈਂਟੀਟੀ ਪਤਾ ਨਹੀਂ ਲੱਗੀ ਬਟ ਵੀ ਆਰ ਟ੍ਰੇਲਿੰਗ ਦਾ ਟੈਕਨੀਕਲ ਐਵਿਡੈਂਸ ਹਾਲੇ ਅਨਨੋਨ ਹਾਂ ਹਲੇ ਅਨਨੋਨ ਹੈ ਜਿਹਦੇ ਤੇ ਕਾਤਿਆਂ ਮੈਂ ਜਿਸ ਤਰ੍ਹਾਂ ਕਾਪੀ ਦੀ ਵੀਡੀਓ ਆ ਰਹੀ ਹੈ ਬਾਰ-ਬਾਰ ਜਿਹਦੀ ਉਹਨਾਂ ਨੂੰ ਵੀ ਮਾਰਿਆ ਗਿਆ ਜਦੋਂ ਉਹਨੂੰ ਇਸਰੀਆਂ ਵਿੱਚ ਮੈਂ ਕਿਹਾ ਕਿ ਕਾਪੀ ਇਹਨੇ ਹੋਰ ਵੀ ਟੌਪ ਬਾਲ ਹੋ ਸਕਦੇ ਨੇ ਇਸ ਕੇਸ ਦਾ ਜਿਹੜੇ ਮੇਨ ਕਨਸਪਿਰਟਰਸ ਜੋ ਹੈ ਉਹ ਤਾਂ ਸੀ ਸਾਹਮਣੇ ਲੈ ਆਇਆ ਜਿਨ੍ਹਾਂ ਨੂੰ ਧਮਕੀਆਂ ਦੇ ਰਿਹਾ ਆਈ ਥਿੰਕ ਅੰਮ੍ਰਿਤਸਰ ਪੁਲਿਸ ਨੇ ਆਈ ਥਿੰਕ ਹੀ ਹੈਵ ਹੀ ਹਾਸ ਬੀਨ ਬੁੱਕ देयर ਬਟ ਬਾਕੀ ਜਗਾ ਅਕਾਊਂਟਸ ਵੀ ਸਸਪੈਂਡ ਹੋ ਰਿਹਾ ਜੋ ਇਸ ਤਰ੍ਹਾਂ ਦੀ ਧਮਕੀਆਂ ਦੇ ਰਿਹਾ ਇਹ ਗਰੁੱਪ ਜਾਂ ਗੈਂਗ ਦੇ ਵਿੱਚ ਹੋਰ ਕਿੰਨੇ ਕਿੰਨੇ ਪਰਸਨ ਹਾਂਜੀ ਇਸ ਗਰੁੱਪ ਦੇ ਵਿੱਚ ਜਾਂ ਗੈਂਗ ਦੇ ਵਿੱਚ ਕਈ ਆਪਾਂ ਤੁਹਾਨੂੰ ਕਿੰਨੇ ਕਿੰਨੇ ਪਰਸਨ ਜਿਨੇ ਪੰਜ ਤੱਕ ਆ ਗਏ ਹੁਣ ਤੱਕ ਤਾਂ ਜੀ ਅੰਮ੍ਰਿਤਪਾਲ ਹੋ ਗਿਆ ਤੇ ਨਿਮਰਜਿਤ ਹੋ ਗਿਆ ਜਸਪ੍ਰੀਤ ਹੋ ਗਿਆ ਤੇ ਰਣਜੀਤ ਐਂਡ 1 ਅਨਨੋਨ ਹੁਣ ਤੱਕ ਦੇ ਪੰਜ ਇਹਦੇ ਵਿੱਚ ਬਿਫੋਰ ਵੀ ਹੈ ਸ਼ਾਮਰ फिलहाल यही है ਜੀ जो ਤਫਤੀਸ਼ ਅਗੇ पता लगेगा अभी ਲੈਟ ਯੂ ਜਿਹੜੀਆਂ ਜਿਹੜੀਆਂ ਚੜ੍ਹ ਆ ਰਹੀਆਂ ਨੇ ਉਸ ਤੋਂ ਬਾਅਦ ਜਿਹੜੇ ਸੋਸ਼ਲ ਮੀਡੀਆ ਚਲਾ ਰਹੇ ਨੇ ਲਗਾਤਾਰ ਉਹਨਾਂ ਦੀ ਵੀ ਮਾਫੀ ਮੰਗਣ ਵਾਲੀਆਂ ਵੀਡੀਓ ਜਿਹੜੀਆਂ ਆ ਰਹੀਆਂ ਨੇ ਇਸ ਨੂੰ ਪੂਰੇ ਵਕਤ ਵਿੱਚ ਦੇਖਦੇ ਰਹੋ ਕਿਉਂਕਿ ਲਗਦਾ ਸਰ ਜਿੰਨੇ ਵੀ ਬਈਆਂ ਮੁੰਡੇ ਜਿਹੜੀਆਂ ਉਹ ਸੰਗਤ ਲਗਾਤਾਰ ਕਾਲਾਂ ਜੀ ਕਰ ਰਹੇ ਹੋ ਬਹੁਤ ਮੰਦਰਾ ਬਸਮ ਦੇਸ਼ਾਂ ਤੋਂ ਵੀ ਕੁਝ ਕਾਲਾਂ ਆਈ ਥਿੰਕ ਜਿੱਥੇ ਵੀ ਇਦਾਂ ਦੀ ਕਾਲ ਹੋ ਰਹੀ ਹੈ ਕਨਸਰਨਡ ਪੁਲਿਸ ਇਸ ਟੇਕਿੰਗ ਐਕਸ਼ਨ ਬਟ ਵੀ ਹੈਵ ਬੁੱਕਡ ਹਿਮ ਇਨ ਅ ਵੈਰੀ ਸਟ੍ਰਿੰਜੈਂਟ ਕੇਸ ਹੁਣ ਜੇ ਉਹ ਬਾਹਰ ਭੱਜ ਵੀ ਗਿਆ ਹੈ ਸਾਡੀ ਨੋਲਿਜ ਆ ਗਿਆ ਵੀ ਵਿਲ ਫਾਲੋ ਦੂ ਪ੍ਰੋਸੀਜਰ ਜਿਹੜਾ ਡਿਪੋਰਟ ਕਰਨ ਲਈ ਕ੍ਰਿਮੀਨਲਸ ਨੂੰ ਹੁੰਦਾ ਸੋ ਵੀ ਵਿਲ ਬੀ ਰਾਈਟਿੰਗ ਟੂ ਆਰ ਕਨਸਰਨਡ ਏਜੰਸੀਜ਼ ਥੋੜਾ ਹੋਰ ਕੁਝ ਨਹੀਂ ਦੱਸੀ ਕੋਈ ਨਹੀਂ ਮਤਲਬ ਕੀ ਆਪਾਂ ਕਾਲ ਕਰੀਏ ਨਾ ਆਪਣਾ ਥੋੜਾ ਟਾਈਮ ਇੰਟੈਰਪਰਟ ਕਰ ਸਕਦਾ ਹੋਇਆ ਸੌਰੀ ਜ਼ਿਆਦਾਤਰ ਜਿਹੜੇ ਕਾਲਸ ਨੇ ਸੋ ਲੈਨਡ ਦੇ ਨੰਬਰ ਵਰਯਾਨੇ ਸੋ ਨਾ ਵਰਯਾਨੇ ਜਿਵੇਂ ਅੱਜ ਇੱਕ ਪ੍ਰੋਸੈਸ ਕਰਵਾਇਆ। ਕੋਈ ਅੱਜਕੱਲ ਜੋ ਇਸ ਤਰ੍ਹਾਂ ਦੇ ਕ੍ਰਿਮੀਨਲਸ ਹੁੰਦੇ ਆ ਦੇ ਯੂਜ਼ ਵੇਰੀਅਸ ਟਾਈਪ ਆਫ ਵਰਚੁਅਲ ਨੰਬਰਸ ਆਲਸੋ ਸੋ ਥੈਟ ਉਹ ਛੇਤੀ ਟਰੈਕ ਨਾ ਹੋ ਪੈਂਨ ਬਟ ਸਾਡੀ ਏਜੰਸੀਜ਼ ਵੀ ਇਦਾਂ ਦੇ ਟਰੈਕ ਕਰ ਲੈਂਦੀ ਆ ਸੋ ਹੁਣ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗ ਗਿਆ ਥੈਟ ਐਲਓਸੀ ਖੋਲਣ ਤੇ ਟਰੈਵਲ ਹਿਸਟਰੀ ਪਤਾ ਲੱਗ ਗਈ ਸੋ ਅੱਗੇ ਦਾ ਵੀ ਪ੍ਰੋਸੀਜਰ ਸਾਰੀ ਗਵਰਨਮੈਂਟਸ ਦਾ ਇੰਟੈਲੀਜੈਂਸੀ ਕੋਆਰਡੀਨੇਸ਼ਨ ਹੁੰਦੀ ਆ ਹੀ ਕੈਨਟ ਰਨ ਟੂ ਫਾਰ ਹਾਂਜੀ ਰਿਮਾਂਡ ਲਵਾਂਗੇ ਜੀ ਅਧ ਕਿਉਂਕਿ ਸਾਨੂੰ ਕਈ ਇਹਦੇ ਚ ਚੀਜ਼ਾਂ ਹਲੇ ਕਰੈਕ ਕਰਨੀਆਂ ਵੀ ਰਿਕੁਐਸਟਡ ਡਿਊ ਟੂ ਸਟਰੀਟ ਕਿ ਸਾਨੂੰ ਰਿਮਾਂਡ ਐਕਸਟੈਂਡ ਕਰਨਾ ਹੈ ਸਿਕਿਉਰਟੀ ਕਿਸੇ ਨਾਮ ਤੇ ਇਸ ਬਾਅਦ ਦੇ ਵਿੱਚ ਜੇ ਅਪਾ ਗੱਲ ਕਰ ਰਹੀਏ ਜਨਾਇਕਾ ਟ੍ਰਾਂਕਪਾ ਉਸ ਨੂੰ ਲੈ ਕੇ ਦੋ ਤਿੰਨ ਗਣਾ ਦਾ ਸੋਸ਼ਲ ਮੀਡੀਆ ਤੇ ਕਾਫੀ ਕੁਝ ਚੱਲਦਾ ਹੈ ਉਸ ਨੂੰ ਕਿਵੇਂ ਦੇਖ ਜੋ ਕਿਉਂਕਿ ਇਸ ਦਾ ਤੁਹਾਡਾ ਜੀ ਕੇਸ ਦੀ ਜਾਂਚ ਆ ਉਹ ਵੀ ਪ੍ਰਭਾਵਿਤ ਹੋਊਗੀ ਕਿੰਨਾ ਕਿ ਦੇ ਕੇ ਕੇਸ ਕੱਲ ਜਿਸ ਤਰ੍ਹਾਂ ਸੋਸ਼ਲ ਸਾਰੇ ਨੈਟਵਰਕ ਤੇ ਚੱਲ ਰਿਹਾ ਹੈ ਤਰੇ ਵਾਲੇ ਮਾਮਲੇ ਕਵਿਸ਼ਨ ਲੈ ਕੇ ਤੋਂ ਡਿਵੈਲਪਰ ਸਤਾਂਗ ਹੈ ਜੀ ਇਹਦੇ ਚ ਤਾਂ ਮੈਂ ਤੁਹਾਨੂੰ মিডিਆ ਨੂੰ ਹੀ ਅਪੀਲ ਕਰਾਂਗੀ ਕਿ ਇਸ ਤਰ੍ਹਾਂ ਦੀ ਜੇ ਕੋਈ ਰੇਪ ਦੀ ਕੋਈ ਗੱਲ ਹੋਏਗੀ ਤਾਂ ਵੀ ਵਿਲ ਬੀ ਦ ਫਰਸਟ ਪੀਪਲ ਜੋ ਤੁਹਾਨੂੰ ਇਨਫੋਰਮ ਕਰਾਂਗੇ ਤੇ ਇਸ ਤਰ੍ਹਾਂ ਦੀ ਗੱਲਾਂ ਆਪਣੇ ਲੈਵਲ ਤੇ ਬਿਲਕੁਲ ਨਾ ਫੈਲਾਈਆਂ ਜਾਣ ਅਸੀਂ ਮੈਂ ਤੁਹਾਨੂੰ ਆਪ ਦੱਸ ਰਹੀ ਹਾਂ ਕਿ ਵੀ ਹੈਵ ਰੇਜ਼d ਦਿਸ ਕੁਐਸ਼ਨ ਜੇ ਪੋਸਟਮਾਰਟਮ ਜੇ ਆਏਗਾ ਉਹਨੂੰ ਤਾਂ ਕੋਈ ਲੁਕੋ ਨਹੀਂ ਸਕਦਾ ਦੈਨ ਵੀ ਵਿਲ ਕਨਵੇ ਆਫੀਸ਼ੀਅਲੀ ਟੂ ਯੂ ਜੈਦਾਂ ਦਾ ਕੁਛ ਹੈ ਠੀਕ ਹੈ ਤਾਂ ਉਹ ਹੀ ਹੈ ਨਾ ਜੇ ਇੱਕ ਬੰਦਾ ਸੋਸ਼ਲ ਮੀਡੀਆ ਤੇ ਬੈਠਦਾ ਦੋ ਮਰਦੀ ਬੋਲ ਰਿਹਾ ਹੈ ਕੁੱਤ ਨਾਲ ਤੁਹਾਡੇ ਜਾਇਦਾਦ 'ਤੇ ਪ੍ਰਭਾਵ ਪੈ ਰਿਹਾ ਉਸੇ ਖਿਲਾਫ ਰਿਪੋਰਟ ਸੀ ਇਸੇ ਕਰਕੇ ਜੀ ਅਸੀਂ ਜਿਹੜਾ ਮੇਨ ਹੈ ਇਹਦੇ ਤਾਂ ਅਕਾਊਂਟ ਸਿਸਪੈਂਡ ਕਰਾਏ ਹੈ ਤੇ ਹੋਰਾਂ ਤੇ ਵੀ ਜਿਹੜਾ ਸਾਡਾ ਸਾਈਬਰ ਸਾਈਬਰ ਦੀ ਕ੍ਰਾਈਮ ਦੀ ਟੀਮ ਹੈ ਚੰਡੀਗੜ੍ਹ ਦੀ ਦੇ ਆਰ ਕਨਸਟੈਂਟਲੀ ਵਾਚਿੰਗ ਐਂਡ ਰਿਪੋਰਟਿੰਗ ਲੇਟੋ ਸਕੋਰਪੀਓ ਐਂਡ ਗੱਡੀ ਹੈ ਔਰ ਕਿਓਂ ਗੱਡੀ ਹੈ ਇਹਦੇ ਕਿਸ ਨਾਲ ਚ ਇਹ ਯੌਨ ਗੱਡੀ ਤਾਂ ਕੰਚਨ ਦੀ ਮੈਂ ਨੂੰ ਐਗਜ਼ੈਕਟ ਓਨਰਸ਼ਿਪ ਨਹੀਂ ਪਤਾ ਪਰ ਜਿਹੜੀ ਐਂ ਸਕੋਰਪੀਓ ਸੀਗੀ ਉਹ ਵੀ ਅਮਰਿਤਪਾਲ ਦੇ ਨਾਂ ਤੇ ਨਹੀਂ ਆ ਉਹ ਕੋਈ ਹਰਿਆਣਾ ਹਰਿਆਣਾ ਦਾ ਹਾਂਜੀ ਮੈਨੂੰ ਨਾਂ ਨਹੀਂ ਪਤਾ ਉਹ ਤੋਂ ਨੇ ਪਰਚੇਜ਼ ਕੀਤੀ ਸੀ ਜਾਂ ਕਿੱਦਾਂ ਇਹ ਜੀ ਅਸੀਂ ਤਫ਼ਤੀਸ਼ 'ਚ ਦੇਖ ਲਾਂ ਇਹ ਬਟ ਅੰਮ੍ਰਿਤਪਾਲ ਦੇ ਨਾਂ ਤੇ ਨਹੀਂ ਇਹ ਮੈਨੂੰ ਕਲੀਅਰ ਹੈ ਇਹ ਜਿੰਨੇ ਬੰਦੇ ਫੜੇ ਗਏ ਨੇ ਜੀ ਇਹਨਾਂ ਦੇ ਨਾਂ ਦੇ ਵੀ ਅਸਲ ਅਨਸਾਬ ਸਵਾਲ ਹੈ ਇਸ਼ੂ ਦਾ ਇਹ ਜਿਹੜਾ ਡਾਇਰੈਕਟ ਸਵਾਲ ਤੋਂ ਹੈ ਇਹ ਅਸੀਂ ਜੀ ਡੀਟੇਲ ਵੈਰੀਫਾਈ ਕਰ ਲਾਂਗੇ ਨਾਟ ਨੋਨ ਟੂ ਫੰਡਿੰਗ ਦਾ ਕਲੀਅਰ ਹੋਏ ਮੈਨੂੰ ਵੀ ਫੰਡਿੰਗ ਕਿਵੇਂ ਫੰਡਿੰਗ ਜੀ ਹਲੇ ਉਸ ਤੋਂ ਟਰੈਕ ਤੇ ਫੰਡਿੰਗ ਦੇ ਹਲੇ ਅਸੀਂ ਟਰੈਕ ਤੇ ਨਹੀਂ ਪਹੁੰਚੇ ਠੀਕ ਹੋ ਗਿਆ ਸਾਰੇ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਚਲੋ ਰੇਪ ਹੋਏਗੀ ਪੋਸਮਾਰਟ ਰਿਪੋਰਟ ਆ ਜਾਏ ਅਸੀਂ ਵੀ ਆਪਣੇ